ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਘੱਲ ਕਲਾਂ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਜਦੋਂ ਆਪਾਂ ਮੋਗੇ ਤੋਂ ਫਿਰੋਜ਼ਪੁਰ ਰੋਡ ਤੇ ਜਾਂਦੇ ਆ ਤਾਂ ਪਹਿਲਾ ਪਿੰਡ ਘੱਲ ਕਲਾਂ ਹੀ ਆਉਂਦਾ ਜੀ। ਅੱਜ ਦੀ ਵੀਡੀਓ 'ਚ ਦੋ ਨਗ ਆ ਜੀ, ਇੱਕ ਤਾਂ ਤੋਕੜ ਵਹਿੜ ਆ ਤੇ ਇੱਕ ਜੇ ਕੋਈ ਵੀਰ ਬਰੀਡਰ ਰੱਖਣਾ ਚਾਹੁੰਦਾ ਹੋਵੇ ਤਾਂ ਨੀਲੀ ਰਾਵੀ ਦਾ ਬਹੁਤ ਜ਼ਿਆਦਾ ਚੰਗਾ ਮਾਲੀ ਆ। ਡਿਟੇਲ ਮੈਂ ਬਾਈ ਤੋਂ ਲੈ ਦੂੰਗਾ ਜੀ। ਜਿਹਨੂੰ ਨਗ ਪਸੰਦ ਆਉਂਦਾ ਤਸੱਲੀ ਪਰਖ ਤੁਸੀਂ ਕਰਨੀ ਆ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਿਓ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ। ਨਾਮ ਜਗਰਾਜ ਸਿੰਘ ਜੀ, ਪਿੰਡ ਘੱਲ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ। ਮੋਬਾਈਲ ਨੰਬਰ ਬਿਆਸੀ ਅੱਠ ਉਨਾਨਵੇਂ ਅਠਾਹਠ ਜ਼ੀਰੋ ਵੀਹ।
ਦੋ ਨਗ ਆ ਜੀ ਅੱਜ, ਕਿੱਧਰੋਂ ਸ਼ੁਰੂ ਕਰ ਗਏ ਜੀ?
ਹਾਂਜੀ, ਦੋ ਨਗ ਆ ਜੀ। ਇਸ ਤੇ ਕਰ ਲਓ।
ਤੋਕੜ ਵੈੜ ਤੋਂ। ਸੂਆ ਕਿੰਨਵਾਂ ਜੀ?
ਇਹ ਪਹਿਲਾ ਹੀ ਹੈ ਜੀ।
ਬਣੀ ਆ ਦੂਜੇ ਸੂਏ ਵਾਸਤੇ ਜੀ?
ਨਹੀਂ, ਹਜੇ ਨਹੀਂ ਬਣੀ।
ਖਾਲੀ ਆ। ਕਿੰਨਾ ਦੁੱਧ ਆ ਜੀ?
ਹਾਂ, ਤਾਰਾਂ ਜੀਆਂ ਕਰਦੀ ਆ। ਦੁੱਧ ਸੱਤ ਕਿਲੋ ਆਈ।
ਜੋਖ ਦਾਂਗੇ ਜੀ।
ਹਾਂ ਜੀ, ਦੁੱਧ ਅੱਠ ਕਿਲੋ, ਆਪਾਂ ਸੱਤ ਹੀ ਦੱਸਣਾ।
ਸੱਤ ਦੀ ਆਪਣੇ ਘਰੇ ਚਵਾਈ ਕਰ ਸਕਦਾ, ਥਣਾ ਦੀ ਗਾਰੰਟੀ ਹੈ ਜੀ।
ਸੱਤ ਦੀ ਹਾਂ ਚਵਾਈ ਕਰਵਾ ਕੇ ਦੇਵਾਂਗੇ ਦੋ ਟਾਈਮ। ਥਣਾ ਦੀ ਹਾਂ ਜੀ ਗਾਰੰਟੀ ਓਕੇ ਆਪਣੀ।
ਠੀਕ ਆ, ਤੋੜ ਕੇ ਦਿਖਾ ਦਿਓ ਵੀਰੇ।
ਹਾਂ
ਸੂਆ ਬਾਈ ਦੱਸਦਾ ਕਿ ਪਹਿਲਾ ਸੂਈ ਹੈ ਜੀ, ਤੋਕੜ ਹੀ ਆ। ਦੁੱਧ ਅੱਠ ਹੀ ਹੋਊਗਾ, ਤੁਸੀਂ ਸੱਤ ਮੰਨ ਕੇ ਆਇਓ ਜੀ। ਏ ਆਈ ਬਾਈ ਕਹਿੰਦਾ ਮੈਂ ਕਹਿਣ ਨੂੰ ਆਪਾਂ ਕਹੀ ਜਾਗੇ ਬਈ ਇੰਨੇ ਟਾਈਮ ਦੀ ਹੋਈ ਆ, ਪਰ ਖਾਲੀ ਆ, ਬਿਲਕੁਲ ਖਾਲੀ ਆ, ਕੋਈ ਏ ਆਈ ਨਹੀਂ ਹੋਈ। ਜਿਹੜਾ ਸੱਜਣ ਲੈ ਕੇ ਜਾਊ ਆਪਦੇ ਚੰਗੇ ਮਾੜੇ ਸੀਮਨ ਦੀ ਕਰਾ ਸਕਦਾ ਜੀ। ਬਾਕੀ ਜਿਹੜਾ ਦੁੱਧ ਦੀ ਗੱਲ ਆ ਉਹਦੀ ਤੁਸੀਂ ਆਪਦੀ ਮਿਲਕਿੰਗ ਕਰਕੇ ਤਸੱਲੀ ਕਰ ਸਕਦੇ ਆ ਜੀ। ਬਾਕੀ ਚੰਗੀ ਆ ਵੀਰੇ, ਸੋਹਣਾ ਮੁੱਠੀ ਵਾਲਾ ਥਣ ਆ, ਥਣ ਮੈਂ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦੂੰਗਾ। ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ, ਮੋੜ ਲਿਆ ਵੀਰੇ। ਥਣ ਮੁੱਠੀ ਵਾਲਾ ਲੱਗਿਆ ਜੀ, ਲਓ ਜੀ ਚੈੱਕ ਕਰ ਸਕਦੇ ਹੋ ਉਹਨੂੰ, ਹੱਥੀ ਚਵਾਈ ਵਾਲਾ। ਫੋੜ ਛਾਂਕ ਤੇ ਭੂਰਾ ਵੀ ਨਹੀਂ ਜੀ, ਬੈੜ ਚੰਗੀ ਆ। ਤੇ ਇਹਦੀ ਜਾਇਜ਼ ਜੀ ਡਿਮਾਂਡ ਜਿਹੜੇ ਲੈਣੇ ਆ ਉਹੀ ਦੱਸਿਓ ਯੈਸ ਤੇ ਨੋ ਜੀ।
ਖੜ ਤੇਈ ਹਜ਼ਾਰ ਬਈ, ਤੇਈ ਹਜ਼ਾਰ ਦੀ ਦੇ ਦਿਆਂਗੇ।
ਤੇਈ ਹਜ਼ਾਰ ਜੀ,
ਹਾਂ ਜੀ, ਮਾਨ ਤਾਨ ਕਰ ਦਾਂਗੇ ਤੇਈ ਹਜ਼ਾਰ ਚ।
ਠੀਕ ਹੈ ਜੀ। ਤੇਈ ਹਜ਼ਾਰ ਰੁਪਏ ਚ ਬਾਈ ਕਹਿੰਦਾ ਮਾਨ ਤਾਨ ਕਰ ਦਾਂਗੇ। ਦੁੱਧ ਸੱਤ ਲੀਟਰ ਦੀ ਤੁਸੀਂ ਚਵਾਈ ਕਰ ਸਕਦੇ ਆ। ਜਿਹੜਾ ਬਾਈ ਦੋ ਨੰਬਰ ਆ ਨੀਲੀ ਰਾਵੀ ਦਾ ਤੋਹਫਾ ਕਹਿ ਸਕਦੇ ਆ ਆਪਾਂ।
ਹਾਂ, ਖੀਰਾ ਹੀ ਇਹਦਾ ਛੱਬੀ ਤਰੀਕ ਦੂਜਾ ਮਹੀਨਾ ਦੋ ਹਜ਼ਾਰ ਚੌਵੀ ਦਾ ਜਨਮ ਆਈ।
ਦੰਦੋ ਕਿਵੇਂ ਬੱਚਾ ਜੀ ਇਹ? ਗਰੰਟੀ ਹੈ ਜੀ। ਅੱਛਾ, ਰਿਕਾਰਡ ਆ ਸਾਰਾ।
ਹਾਂ ਜੀ, ਤੇ ਇਹਨਾਂ ਨੂੰ ਉਹ ਸੀਮਨ ਨਹੀਂ ਪਤਾ, ਘਰੇਲੂ ਬੰਦਿਆਂ ਕੋਲ ਹੀ ਸੀਗਾ, ਬੁੱਟ ਸੀ ਸਾਂਭਣ ਵਾਲੇ ਸੀ ਉਹ ਵੀ, ਉਹਨਾਂ ਨੇ ਸਾਂਭਿਆ ਸਾਰਾ।
ਕਿਹੜ
ਤੇ ਉਹਨਾਂ ਕੋਲ ਮਾਂ ਵੀ ਇਹਦੀ ਖੜੀ ਹੋਈ ਆ,
ਕਿੰਨੇ ਦੋ ਕਿਲੋ ਦੁੱਧ ਤੇ ਚੱਲਦੀ ਹੈ ਜੀ?
ਉਹਦੇ ਥੱਲੇ ਪੰਦਰਾਂ ਸੋਲਾਂ ਲੀਟਰ ਦੁੱਧ ਆ ਜੀ।
ਚੰਗੇ ਚੰਗੇ ਮਾਂ ਦੇ ਬੇਟੋ ਆ ਜੀ।
ਹਾਂ ਜੀ ਹਾਂਜੀ, ਜਮਾਂ ਹੀ ਇਹੀ ਚੀਜ਼ ਆ। ਪਲੀ ਪੁਲੀ ਬਹੁਤ ਆ, ਕੱਦ ਕੁੱਦ ਬਹੁਤ ਆ, ਵੇਲ ਵੂਲ ਵੀ ਬਹੁਤ ਉਹਦੀ।
ਹੋ ਜੇ ਕੋਈ ਵੀਰ ਦੇਖਣਾ ਚਾਹੁੰਦਾ ਹੋਵੇ ਇਹਦੀ ਮਾਂ ਨੂੰ, ਠੀਕ ਆ, ਤੋਰ ਕੇ ਦਿਖਾ ਦਿਓ ਵੀਰੇ।
ਵੀਡੀਓ ਦਿਖਾ ਦਿਆਂਗੇ ਆਪਾਂ। ਹਾਂ,
ਬੱਚਾ ਹੀ ਹੈ ਜੀ ਹਜੇ, ਦੰਦੋ ਖੀਰਾ। ਜੇ ਆਪਾਂ ਬਿਊਟੀ ਦੀ ਗੱਲ ਕਰੀਏ ਤਾਂ ਅੰਤ ਕੋਈ ਨਹੀਂ ਵੀਰੇ।
ਇੱਕ ਸਾਲ ਤੇ ਛੇ ਮਹੀਨੇ ਤੇ ਛੇ ਦਿਨ ਹੀ ਹੋ ਗਏ, ਛੇ ਦਿਨਾਂ ਦਾ ਹੀ ਹੈ।
ਬਹੁਤ ਛੋਟੀ ਉਮਰ ਆ ਤੇ ਪਰ ਹਾਈਟ ਬਹੁਤ ਚੰਗੀ ਹੈ ਜਿਹੜੇ ਹਿਸਾਬ ਨਾਲ ਬੱਚਾ।
ਤੁਸੀਂ ਨੀਲੀ ਰਾਵੀ ਤੇ ਕੰਮ ਕਰਨਾ ਚਾਹੁੰਦੇ ਆ ਤਾਂ ਤੋਹਫਾ ਕਹਿ ਸਕਦੇ ਆ ਤੁਹਾਡੇ ਵਾਸਤੇ। ਫੇਸ ਕੁਆਲਿਟੀ ਸੋਹਣੀ ਆ, ਨਿਸ਼ਾਨੀਆਂ ਸਾਰੀਆਂ ਪੂਰੀਆਂ ਕਰਦੀ ਆ। ਬਾਕੀ ਵੀਰੇ ਚੰਗੀ ਮਾਂ ਇਹਦੀ, ਮਾਂ ਬਾਈ ਦੱਸਦਾ ਕਿ ਚੰਗੇ ਦੁੱਧ ਤੇ ਚੱਲਦੀ ਸੀਗੀ ਜੀ। ਬਾਕੀ ਵੀਰੇ ਠੰਡਾ ਹੈ ਨਾ, ਕੋਈ ਐ ਨੀ ਗਾ ਗਰਮ ਨੀ ਗਾ, ਜਿਵੇਂ ਕੋਈ ਮਰਜ਼ੀ ਖੋਲੀ ਫਿਰੇ।
ਨਾ ਨਾ ਮਾਰਨ ਮਰਾਉਣ ਵਾਲਾ ਕੋਈ ਕੰਮ ਹੀ ਹੈ ਨਹੀਂ। ਹਾਂ ਜੀ, ਨਾ ਨਾ।
ਤੇ ਇਹਦੀ ਜਾਇਜ਼ ਜੀ ਡਿਮਾਂਡ ਵੀਰੇ
ਪੰਤਾਲੀ ਹਜ਼ਾਰ ਦਾ ਦੇ ਦਿਆਂਗੇ ਜੀ, ਮਾਨ ਤਾਨ ਕਰ ਦਿਆਂਗੇ।
ਹੋ ਜੂ ਮਾੜਾ ਮੋਟਾ?
ਹਾਂ ਜੀ।
ਠੀਕ ਆ, ਪੰਤਾਲੀ ਹਜ਼ਾਰ ਦਾ ਬਾਈ ਕਹਿੰਦਾ ਇਹ ਮਾਲੀ ਦੇ ਦਾਂਗੇ ਜੀ। ਬਾਕੀ ਜਿਹਨੂੰ ਵੀ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਧੰਨਵਾਦ।